ਹਾਂ ਜੀ ਕੀ ਮਾਮਲਾ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਦੱਸੋ ਦਾਸ ਜਸਪਾਲ ਸਿੰਘ ਸ਼ਰੋਣੀ ਕਲੀ ਦਾ ਨੰਬਰ ਸਰ ਸ੍ਰੀ ਫਤਿਹਗੜ੍ਹ ਸਾਹਿਬ ਯੂਥ ਪ੍ਰੈਜ਼ੀਡੈਂਟ ਕੀ ਮਾਮਲਾ ਹੋਇਆ ਸੀ ਜਿਹੜਾ ਸੀ ਉਹ ਜੀ ਐਮਏ ਜੀਸੀਜੀ ਪ੍ਰੋਗਰਾਮ ਉੱਥੇ ਜਿਹੜਾ ਚੱਲਦੇ ਸੀ ਉਹ ਮਨਮਤ ਦੇ ਆਧਾਰ ਤੇ ਚੱਲ ਰਹੇ ਸੀ ਸਾਰਾ ਕੁਝ ਗੁਰਮਤ ਨੂੰ ਵਿਚਾਰ ਕੇ ਤੇ ਮਨਮਤ ਨੂੰ ਔਖ ਰੱਖ ਕੇ ਚੱਲਦੇ ਸੀ ਤੇ ਜਿਹੜੇ ਜੋ ਵੀ ਹੋ ਰਿਹਾ ਸੀ ਬੀੜੀਆਂ ਸਿਕਟਾਂ ਤਬਾਕੂ ਤੇ ਸ਼ਰਾਬ ਜੀਆਂ ਵੀਰਾਂ ਜੀਆਂ ਬੋਤਲਾਂ ਤੇ ਚਿੰਦਾ ਕਾਰਸੋ ਜਿਹਨੂੰ ਰਬੜ ਬੁਲੇਟ ਵੀ ਕਹਿ ਦਿੰਦੇ ਆ ਉਹ ਵੀ ਮਿਲੇ ਨੇ ਤੇ ਸੱਪ ਦੀਆਂ ਕੰਜਾਂ ਸੰਧੂਰ ਤੇ ਟੂਨੇ ਟੱਪੇ ਕਰਕੇ ਤੇ ਜਿਵੇਂ ਵਾਲ ਵੱਟ ਕੇ ਰੱਖੀ ਹੁੰਦੇ ਆ ਔਮੇ ਦੇ ਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ ਜਿਵੇਂ ਕੋਈ ਨੂੰ ਨਹੀਂ ਦੱਸਿਆ ਜਾਂ ਬੰਦੇ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ ਹਜ਼ੂਰੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ ਤੇ ਉੱਥੇ ਜਿਹੜਾ ਪਹਿਲਾ ਉਹ ਕਮਰਾ ਬਣਾਇਆ ਹੋਇਆ ਸੀ ਉਹ ਪਹਿਲਾਂ ਸਾਰਾ ਕੁਝ ਹੇਠੇ ਕਰਦੇ ਸੀ ਇੱਕ ਸਮਾਧ ਬਣਾਈ ਹੋਈ ਸੀ ਸਾਈਡ ਤੇ ਖੰਬੇ ਪਾਸੇ ਗੁਰੂ ਘਰ ਦੇ ਨਾਲ ਹੀ ਗੁਰੂ ਘਰ ਦੀ ਬਾਉਂਡਰੀ ਦੇ ਅੰਦਰ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਤੁਸੀਂ ਜੀ ਸ੍ਰੀ ਫਤਿਹਗੜ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਨਾ ਤੇ ਉੱਥੇ ਜੋ ਵੀ ਇਹ ਕਰਦੇ ਸੀ ਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ ਉਹਨਾਂ ਨੇ ਵੀ ਸਾਨੂੰ ਬਹੁਤ ਵਾਰ ਮਤਲਬ ਇਸ ਚੀਜ਼ਾਂ ਦੀਆਂ ਹ ਹੁਣ ਸੋਨ ਦੇ ਵਿੱਚ ਆਉਂਦਾ ਵੀ ਉਹਨਾਂ ਨੇ ਵੀ ਅੱਗੇ ਕੁਝ ਕੰਮ ਕੀਤੇ ਨੇ ਇਹਨਾਂ ਦੇ ਪਰਚੇ ਵਗੈਰੇ ਵੀ ਕਰਾਏ ਸੀ ਇਹ ਜਿਹੜਾ ਜੋ ਵੀ ਇਹ ਅੰਸਰ ਸੀ ਇਹ ਜਿਵੇਂ ਕੈਬਰ ਨੇ ਅਫਸਰਟ ਮਾਈਂਡਡ ਵੀ ਕਹਿ ਸਕਦੇ ਆ ਇੱਕ ਤਰ੍ਹਾਂ ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ ਕਿੰਨੇ ਸਰੂਪ ਮਿਲੇ ਨੇ ਉੱਥੋਂ ਚਾਰ ਸਰੂਪ ਜਿਹੜੇ ਸਰੂਪ ਸੀ ਉਹ ਪੂਰੇ ਸਤਕਾਰ ਮਨਯਾਦਰ ਉੱਪਰ ਦੇ ਤਰੱਕੀ ਇਸ ਕਿਵੇਂ ਸੀ ਉੱਤੇ ਮर्याਦਾ ਦੇਖੋ ਜੀ ਜਿੱਥੇ ਤੰਬਾਕੂ ਹੋਵੇ ਚਿਲਮਾ ਹੋਣ ਸੁੱਟੇ ਦੀਆਂ ਕਸ਼ਾ ਲੱਗੀਆਂ ਜਾਂਣ ਜਾਂ ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾੰਤ੍ਰਿਕ ਵਿਦਵਾਲੇ ਵਾਲੇ ਕੰਮ ਹੋਣ ਉੱਥੇ ਤਾਂ ਮर्याਦਾ ਤਾਂ ਰਹਿੰਦੀ ਹੋਣੀ ਤੁਸੀਂ ਸਾਫ ਸਫਾਈ ਰੱਖੋ ਘਰ ਦੇ ਵਿੱਚ ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦ ਨੂੰ ਲਾਉਂਦੀ ਹੋ ਆ ਇੱਕ ਤਰ੍ਹਾਂ ਦੀ ਉਹ ਜਿਹੜਾ ਉੱਥੇ ਜਿਹੜਾ ਮਾਹੌਲ ਸੀ ਉੱਥੇ ਲੋਕਲ ਬੰਦੇ ਵੀ ਬਹੁਤ ਕੰਮ ਸੇਸ਼ ਕਰਕੇ ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ ਕੋਈ ਦੇਖਣ ਜਾਂਦਾ ਵੀ ਕੌਣ ਹੈ ਕੀ ਨਹੀਂ ਤੇ ਸੁਣਨ ਦੇ ਵਿੱਚ ਵੀ ਆਏ ਵੀ ਇੱਕ ਮਾਸੀ ਦਾ ਆਪਣੇ ਧੀ ਜੇ ਨਾਲ ਆਂਡਿਆ ਕਰਾ ਭਾਂਜੇ ਨਾਲ ਵਿਆਹ ਕਰਾਤਾ ਤੇ ਹੋਰ ਵੀ ਮਤਲਬ ਇਹ ਜੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ ਜਾਂ ਹੋਰ ਜਿਵੇਂ ਪਖੰਡ ਕਰਨੇ ਡੇਰਾਵਾਦ ਨੂੰ ਪ੍ਰਮੋਟ ਕਰਨਾ ਮਸਤਾਨ ਨੂੰ ਪ੍ਰਮੋਟ ਕਰਨਾ ਵੀ ਅਸੀਂ ਚਿਰਮਾ ਚਰਮਾ ਲਉਂਦੇ ਆ ਜਾਂ ਹੈਨਾ ਲੋਕਾਂ ਨੂੰ ਟਰਾਂਡ ਕਰੀ ਸੀ ਤੇ ਪੈਸੇ ਵੀ ਲੈਂਦੇ ਸੀ ਤੁਸੀਂ ਕੀ ਕਾਰਵਾਈ ਕੀਤੀ ਫਿਰ ਤੇ ਕਾਰਵਾਈ ਤਾਂ ਅਸੀਂ ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਰਕਾਰ ਹੈ ਗਰਬਾਣੀ ਵੀ ਆਪਾਂ ਉਸ ਥਾਂ ਤੋਂ ਗਰਬਾਣੀ ਇਹ ਸ਼ਬਦ ਹੈ ਉਸ ਨੂੰ ਉਸ ਥਾਂ ਤੋਂ ਕੱਢ ਲੀਏ ਤੇ ਆਪਾਂ ਗੁਰੂਗ੍ਰਾਮ ਸਾਹਿਬ ਜੀ ਦੇ ਚਾਰ ਚਰਨ ਉੱਥੋਂ ਲਿਆਏ ਓਟੀਆਂ ਵੀ ਲਿਆਈ ਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ ਟੀਮ ਸੀ ਸਰਦਾਰ ਨਰਮਲ ਸਿੰਘ ਜੀ ਨੇ ਉਹਨਾਂ ਨੇ ਆਪ ਹੋ ਕੇ ਆਦੀ ਟੀਮ ਸੀ ਆਦੀ ਟੀਮ ਸੀ ਜਿਹੜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜੇ ਸਿੰਘ ਸੀ ਉੱਥੇ ਪੰਜ ਪਿਆਰੇ ਜੀ ਪੰਜ ਪਿਆਰੇ ਜਿਹੇ ਜੁੜੀ ਦੇ ਤੇ ਪੁਲਿਸ ਨੂੰ ਪਤਾ ਕੀਤਾ ਹਾਂ ਪੁਲਿਸ ਵੀ ਉੱਥੇ ਮੌਕੇ ਤੇ ਆਈ ਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਤੇ ਉਹ ਕਹਿੰਦੇ ਸੀ ਵੀ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਤੇ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਗਈ